ਜੀ ਕਿਸਾਨ ਵੀਰੋ, ਤਰੀਕ ਅੱਜ ਹੈਗੀ ਹੈ ਬਾਈ ਜੀ 31 ਜੁਲਾਈ 2025 ਤੇ ਆਪਾਂ ਆ ਗਏ ਜੀ ਕੋਟਕਪੂਰੇ ਮੰਡੀ ਦੇ ਵਿੱਚ ਤੇ ਤੂੜੀ ਦੀ ਬੋਲੀ ਜਿਹੜੀ ਸਟਾਰਟ ਹੋਣ ਲੱਗੀ ਹੈ, ਮੇਰੇ ਰਹਿ ਗਏ 5-4 ਮਿੰਟ ਤੇ ਤੁਹਾਨੂੰ ਦਿਖਾਉਣੇ ਆ ਅੱਜ ਦੇ ਰੇਟ 31 ਮਈ 2025 ਦੇ। ਤੇ ਬਈ ਸਾਹਮਣੇ ਜਿਹੜੀਆਂ ਟਰਾਲੀਆਂ ਆ ਗਈਆਂ ਜੀ, ਤੁਹਾਨੂੰ ਦਿਖਾਉਣੇ ਆ। ਬਈ ਸਾਹਮਣੇ ਟਰਾਲੀਆਂ ਆ ਗਈਆਂ ਤੇ ਬੋਲੀ ਸਟਾਰਟ ਹੋ ਗਈ ਆ। ਦੇਖਦੇ ਆ ਜੀ ਕਿੱਥੋਂ ਤੱਕ ਜਾਂਦੀ ਤੂੜੀ। ਨਹੀਂ, ਪਹਿਲੀ ਟਰਾਲੀ ਦੀ ਬੋਲੀ ਹੋ ਗਈ ਆ ਤੇ ਦੂਸਰੀ ਦੀ ਸ਼ੁਰੂ ਆ। ਅੱਜ ਆਈਆਂ 4 ਟਰਾਲੀਆਂ। ਮੌਸਮ ਵੀ ਖਰਾਬ ਹੋਇਆ ਪਿਆ। ਇੱਧਰ ਕਰੀ ਜਾਂਦਾ ਬਾਈ ਕੁਆਲਿਟੀ ਚੈੱਕ।
ਬਾਕੀ ਇਹ ਚੰਗੀਆਂ ਪੰਡਾਂ ਉੱਤੇ ਲਗਾ, ਮਾੜੀਆਂ ਥੱਲੇ ਇਹ ਮਾੜੀਆਂ ਪੰਡਾਂ ਉੱਤੇ ਹੀ ਹੋਊਗੀ।
ਹਾਂ ਵੀ ਬੋਲੋ ਇੱਥੇ ਅਮਲੀ। ਹਾਂ ਹਾਂ ਬੋਲਦਾ ਬਈ ਇਹ ਤਾਂ ਕੋਈ ਚੱਲੂ ਕਿਸੇ ਨੇ। ਹਾਂ
ਕੁਆਲਿਟੀ ਕਰੋ ਚੈੱਕ ਜੀ। ਕੁਆਲਿਟੀ ਥੋੜੀ ਮਾੜੀ ਆ ਤੂੜੀ ਦੀ ਤੇ ਤਾਂ ਕਰਕੇ ਜਿਹੜੀ ਹਜੇ ਬੋਲੀ ਰੁਕ ਰਹੀ ਆ। ਕਰੀ ਜਾਂਦੇ ਚੈੱਕ।
ਆ 200 ਰੁਪਿਆ।
ਹਾਂਜੀ, 200 ਲੱਗ ਗਿਆ।
200 200। ਹਾਂ ਬੋਲ ਦੋ ਬੋਲਣਾ।
ਹਾਂ, ਸਤਿ ਸ਼੍ਰੀ ਅਕਾਲ।
200 ਰੁਪਿਆ।
ਹਾਂ।
5 ਨਹੀਂ ਜਾਏਗਾ ਬਾਈ, 5 ਨਹੀਂ, 300 ਰੁਪਿਆ ਕਿਰਾਏ ਮਿਲੂਗਾ, ਜਾਊਗਾ। ਮਾੜੀ ਮੋਟੀ ਨਿਕਲੂਗੀ ਬਾਈ।
ਓਏ ਥੱਲੇ ਦਾ ਪੰਡਾ ਜਿਹੜਾ ਉੱਥੇ ਦਾ ਮੀਂਹ ਪਿਆ ਨਾ, ਉੱਥੇ ਦਾ ਮਾੜੀ ਮੋਟੀ ਹੋ ਸਕਦਾ ਹੋਵੇ, ਥੱਲੋਂ ਕੱਢ ਕੇ ਵੇਖ ਲਾ।
ਹੈਂ 200 ਰੁਪਿਆ ਬੋਲਣਾ ਕਿਨੇ ਬਾਈ 200 ਰੁਪਿਆ ਲੈ ਕੇ ਬਾਈ।
ਹਾਂ, ਥੱਲੋਂ ਵੇਖ ਲਾ।
ਲਓ ਜੀ, ਇਹ ਲੱਗ ਗਈ 200 ਰੁਪਏ। ਤੂੜੀ ਜਿਹੜੀ ਥੋੜੀ ਜਿਹੀ ਮਾੜੀ ਸੀਗੀ, ਮਾੜੀ ਥੋੜੀ ਕੁਆਲਿਟੀ ਮਾੜੀ ਸੀ, ਮੀਂਹ ਦੀ ਲਪੇਟ ਦੇ ਵਿੱਚ ਆਈ ਸੀ, ਭਿੱਜੀ ਹੋਈ ਸੀ, ਤਾਂ ਕਰਕੇ ਲੱਗੀ 200 ਰੁਪਏ। ਆਹ ਟੌਪ ਦੀ ਕੁਆਲਿਟੀ ਹੈ ਜੀ ਤੇ ਇਹ ਲੱਗੂਗੀ ਲੱਗਦਾ।
ਇਹ ਤੂੜੀ ਜਮਾਂ ਸੁੱਕੀ ਆ, ਦੇਖੋ ਵਧੀਆ ਟੌਪ ਦੀ ਕੁਆਲਿਟੀ ਆ, ਜਮਾਂ ਸੁੱਕੀ ਤੂੜੀ ਆ।
ਫੁੱਲ ਗੁਲਾਬ ਦੇ ਖਾਣ ਲੱਗ ਗਿਆ ਹੁਣੇ।
ਹਾਂ, ਮੁਕਤਸਰ ਮੋਗਾ।
ਬੋਲੋ ਬਾਈ। 300, 300, 5, 10, ਆ 5 ਨਹੀਂ, 15, 20, 320 ਰੁਪਏ। ਬੋਲਣਾ ਬਾਈ ਕਿਨੇ? 325 ਰੁਪਏ, 25 ਰੁਪਏ ਬੋਲੇ, 30 ਰੁਪਏ ਬੋਲਦਾ ਕੋਈ?
ਬਾਈ 330 ਰੁਪਏ ਲੱਗ ਗਈ ਦੂਜੀ ਟਰਾਲੀ, ਤੀਸਰੀ ਟਰਾਲੀ ਹੈ। ਇੱਕ ਲੱਗੀ ਹੈ 200 ਜੀ, ਇੱਕ ਲੱਗੀ ਹੈ 305 ਤੇ ਇੱਕ ਲੱਗੀ ਹੈ 325 ਰੁਪਏ ਤੇ ਲਾਸਟ ਟਰਾਲੀ ਰਹਿ ਗਈ, ਚੌਥੀ ਟਰਾਲੀ। ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ। ਤੇ ਬਾਕੀ ਇਹਦੀ ਵੀ ਕੁਆਲਿਟੀ ਬਹੁਤ ਵਧੀਆ ਚੰਗੀ ਆ, ਅੰਦਰ ਦੀ ਤੂੜੀ ਹੈ ਜਮਾਂ ਸਾਫ ਬਾਈ ਕਰਾਉਂਦਾ, ਕੁਆਲਿਟੀ ਚੈੱਕ ਆ ਦੇਖੋ।
ਲੈ ਬਈ 31 ਜੁਲਾਈ 2025 ਤੇ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਰੇਟ ਜਿਹੜਾ 350 ਦੇ ਆਸ-ਪਾਸ ਚੱਲੀ ਜਾਂਦਾ, 300 ਤੋਂ ਲੈ ਕੇ 300 ਜਿੰਨਾ ਕੁ ਗੁੜ ਪਾਵਾਂਗੇ ਕਹਿੰਦੇ ਹੁੰਦੇ, ਜਿੰਨੇ ਕੁ ਪੈਸੇ ਲਾਵਾਂਗੇ ਉਨੀ ਕੁ ਤੂੜੀ ਹੁੰਦੀ ਜਾਣੀ ਹੈ ਭਾਈ ਇਹ। ਤੇ ਸਿਰੇ ਦਾ ਰੇਟ ਵੈਸੇ 350 ਦੇ ਫਿਰਦਾ, ਲਾਸਟ ਟਰਾਲੀ ਫਿਰ ਵੇਂਦੀ ਆ, ਬੋਲੀ ਵੇਖਦੇ ਕਿੱਥੇ ਤੱਕ ਲਾਉਂਦਾ, ਕਿਵੇਂ ਲਾਉਂਦਾ ਸਾਹਮਣੇ ਕੀ ਕੀਤੀ ਹੈ ਗੱਲ ਵਧੀਆ।
ਕਿਵੇਂ ਬਾਈ, ਉਹਦੇ ਨਾਲ ਦੀ ਹੈ? ਨਹੀਂ, ਇਹ ਤਾਂ ਹੋਰ ਆ। ਨਹੀਂ, ਉਹ ਭਰਾਵਾ ਪਰਸੋਂ ਨਹੀਂ ਲਾਈ ਤੂੰ? ਹਾਂ, ਉਹੀ ਉਹੀ ਬਈ ਅੰਦਰ
ਹਾਂ, ਪਰਸੋਂ ਵਾਲੀ ਆ ਇਹ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ ਵੀਰੇ? ਮਾੜੀ ਮੋਟੀ ਹੋਈ ਤਾਂ ਕੰਨਿਆਂ ਦੇ ਹੋਈ ਤਾਂ ਹੋਈ। ਬੋਲੋ ਜੀ, ਦਿਸੀ ਜਾਂਦੀ ਮੈਨੂੰ, ਇਹ ਤਾਂ ਤੁਹਾਨੂੰ ਪਤਾ ਹੋਣਾ ਨਾ। ਹਾਂ ਬਾਈ, 225 ਰੁਪਏ ਯਾਰ।
ਲਓ ਜੀ 225।
25 ਰੁਪਏ, 25 ਰੁਪਏ। ਪੂਰਾ ਥੋੜੀ ਲਾਉਣਾ ਚਾਚਾ ਬਾਈ ਜੀ। 25 ਰੁਪਏ, 225 ਬੋਲਾਂਗੇ ਨਾ ਬਾਈ ਦੋ।
ਲਓ ਜੀ ਇਹ ਵੀ ਲੱਗ ਗਈ 200 ਤੇ 25 ਰੁਪਏ ਲੱਗ ਗਈ ਜੀ। ਤੇ ਚਾਰ ਟਰਾਲੀਆਂ ਆਈਆਂ ਸੀ ਤੇ ਚਾਰਾਂ ਦੀ ਜਿਹੜੀ ਬੋਲੀ ਹੋ ਗਈ ਜੀ। ਤੇ ਟਾਈਮ ਜਿਹੜਾ 7:10 ਮਿੰਟ ਹੋ ਗਈ, 10 ਕੁ ਮਿੰਟਾਂ 'ਚ ਕੰਮ ਨਿਬੜ ਜਾਂਦਾ ਸੀ ਸਾਰਾ, ਕਿਉਂਕਿ ਬਈ ਨਗ ਬਹੁਤ ਥੋੜੇ ਆਉਂਦੇ ਆ, ਤਾਂ ਕਰਕੇ ਗਾਹਕ ਵੀ ਬਾਕੀ ਘਟਿਆ ਹੋਇਆ। ਤੇ ਬਹੁਤ ਬਹੁਤ ਮਿਹਰਬਾਨੀ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਆ ਜੀ ਲਓ ਜੀ, ਚੱਲੀ ਜਾਂਦੀ ਹੈ ਕਾਨਫਰੰਸ ਤੇ ਬਹੁਤ ਬਹੁਤ ਧੰਨਵਾਦ ਜੀ।